ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਪਾਂ ਅੱਜ ਪਿੰਡ ਮਕਸੂੜਾ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣੇ ਵਿਖੇ ਪੌਪਕੌਰਨ ਦਾ ਲੰਗਰ ਤੇ ਰਸ ਦਾ ਲੰਗਰ
ਗੁਰਦੁਆਰਾ ਪ੍ਰਬੰਧਕ ਕਮੇਟੀਆਂ,
ਪਿੰਡ ਮਕਸੂੜਾ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣਾ ਵਿਖੇ ਹਰ ਸਾਲ ਜਿੱਥੇ ਰਸ ਦਾ ਤੇ ਪੌਪਕੌਰਨ ਦਾ ਲੰਗਰ ਲੱਗਦਾ, ਉੱਥੇ ਬਹੁਤ ਵੱਡੀ ਪੱਧਰ ਤੇ ਨੌਜਵਾਨਾਂ ਵੱਲੋਂ ਸੇਵਾ ਨਿਭਾਈ ਜਾਂਦੀ ਆ ਤੇ ਬਹੁਤ ਵੱਡੀ ਪੱਧਰ ਤੇ ਸ਼ਲਾਘਾਯੋਗ ਕਦਮ ਨੇ ਜਿਹੜੇ ਆਉਂਦੇ ਜਾਂਦੀ ਸੰਗਤ ਨੂੰ ਲੰਗਰ।
ਸੰਸਥਾਵਾਂ ਨੇ ਸਾਰਿਆਂ
ਚਲੋ।
ਜਿਹੜੇ ਭਾਈ ਦਾ ਵੀ ਬਹੁਤ ਬਹੁਤ ਧੰਨਵਾਦ। ਲਾਲਾ ਜੀ ਸਾਈਡ ਤੇ, ਰਾਜਗੁਰੂ ਵਾਲਾ ਲਾਲਾ ਦੋ ਮਿੰਟ ਦੇ ਦੇ, ਦੋ ਮਿੰਟ ਲਾਲਾ ਸਾਈਡ ਤੇ ਜਾਓ ਸੇਵਾਦਾਰ। ਬੜੀ ਮੁਸ਼ਕਲ ਨਾਲ ਤੇ ਬੱਸ ਵਾਲੇ ਰੋਕਦੇ ਨੇ। ਹੌਲੀ ਵੀਰ ਜੀ, ਮਾਇਆ ਦੇ ਨਾਲ ਦਾਤਾ ਚੜ੍ਹਦੀ ਕਲਾ ਵਿੱਚ, ਜਿਹੜੇ ਖਜ਼ਾਨਿਆਂ ਚੋਂ ਮਾਇਆ ਆਉਂਦੀ ਹੈ, ਦਾਤਾ ਖਜ਼ਾਨੇ ਭਰਪੂਰ ਰੱਖਣ, ਤੰਦਰੁਸਤੀ ਬਖਸ਼ਣ। ਜਿਹੜੇ ਖਜ਼ਾਨਿਆਂ ਚੋਂ ਮਾਇਆ ਹੈ, ਖਜ਼ਾਨੇ ਭਰਪੂਰ। ਬੱਸ ਦੇ ਵਿੱਚੋਂ ਜਿਹੜਾ ਮਾਇਆ ਉਹ ਆਈ ਹੈ, ਜਿਹੜਾ ਖਜ਼ਾਨੇ ਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਰੱਖਣ, ਤਰੱਕੀ ਬਖਸ਼ਣ। ਇਹਨਾਂ ਦੀ ਯਾਤਰਾ ਸਫਲੀ ਕਰਨ, ਮਨੋਕਾਮਨਾ ਪੂਰੀਆਂ ਕਰਨ। ਬਹੁਤ ਬਹੁਤ ਸ਼ੁਕਰੀਆ ਵੀਰ ਜੀ, ਧੰਨਵਾਦ।
ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਦਾ ਫਰਮਾਨ ਸਾਹਿਬ ਦੀ ਬੇਅਦਬੀ ਤੋਂ ਬਾਅਦ ਖਾਲਸਾ ਕੌਮ ਦੇ ਯੋਧਿਆਂ ਨੇ ਏ ਕੇ ਸੰਤਾਲੀ ਨਾਲ ਖਾਲਿਸਤਾਨ ਦੀ ਸੇਵਾ ਵਿੱਚ ਕਿਵੇਂ ਯੋਗਦਾਨ ਪਾਇਆ, ਇਸ ਗੀਤ ਵਿੱਚ ਇਉਂ ਪੇਸ਼ ਕੀਤਾ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੋ ਸਾਨੂੰ ਸੇਵਾ ਦਾ ਮੌਕਾ ਦਿੱਤਾ ਵੀਰਾਂ ਨੇ। ਸਾਈਡ ਤੇ ਲਾ ਲਿਓ ਵੀਰ ਜੀ। ਔਰ ਪੰਜਾਹ ਲੱਖ ਦੇ ਅਮੜੇ ਮੇਰੇ ਵੀਰ ਜੀ ਗੱਡੀ ਵਾਲੇ, ਡੇਢ ਸੌ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਮੇਰੇ ਵੀਰ ਦਾਨੀ ਵੀਰ ਬਹੁਤ ਬਹੁਤ ਲੋਕਾਂ ਦੇ ਵਿੱਚ ਸੇਵਾ ਪਾ ਕੇ ਜਾਂਦੇ ਨੇ।
ਤੇ ਜੀ ਹਲਵਾਈ ਸਾਹਿਬ ਵੱਲੋਂ ਮੱਕੀ ਜਿਹੜੀ ਭੁੰਨੀ ਜਾ ਰਹੀ ਆ।
ਬਾਈ ਜੀ, ਕਿੰਨੀ ਮੱਕੀ ਲੱਗੀ ਆ ਹੁਣ ਤੱਕ? ਸੱਤ ਕੁਇੰਟਲ ਮੱਕੀ ਲੱਗ ਗਈ।
ਹੌਲੀ ਵੀਰ ਜੀ, ਹੌਲੀ।
ਰਿਫਾਈਂਡ ਕਿੰਨਾ ਲੱਗਿਆ?
ਰੋਡ ਤੇ ਸੜਕ ਤੇ ਆਇਓ ਜੀ ਬਾਬਾ ਜੀ, ਲਾ ਲਓ ਸਾਈਡ ਤੇ, ਸਾਈਡ ਤੇ ਕਰ ਲਓ, ਸਾਈਡ ਤੇ।
ਪੰਦਰਾਂ ਟੀਨ ਰਿਫਾਈਂਡ ਲੱਗੇ। ਕਿੰਨੇ ਦਿਨ ਤੋਂ ਲੱਗੇ ਹੋ ਤੁਸੀਂ? ਅੱਜ ਤੀਜਾ ਦਿਨ ਆ।
ਰੋਕ ਕੇ ਵੀਰ ਕੀ ਨਾਮ ਗੁਪਤ ਮੇਰਾ ਵੀਰ ਪੰਜਾਹ ਸੌ ਲੱਖ ਦਾ ਮੜੇ ਲੰਗਰਾਂ ਦੇ ਵਿੱਚ ਅਰਦਾਸ ਕਰੇ ਸਾਡੇ ਬਾਬਾ ਜੀ ਸਕੂਟਰੀ ਵਾਲੇ ਸੱਠ ਸੱਠ ਜ਼ੀਰੋ ਸੱਠ ਪੰਤਾਲੀ ਵਾਲੇ ਇੱਕ ਸੌ ਲੱਖ ਦਾ ਮੜੇ ਪ੍ਰਸਾਦ ਦੇ ਲੈ ਲੈ, ਠੀਕ ਹੈ।
ਤਕਰੀਬਨ ਰੋਜ਼ ਦਾ ਖਰਚਾ ਕਿੰਨੇ ਦਾ? ਧੰਨਵਾਦ ਬਾਈ ਜੀ ਤੁਹਾਡਾ। ਬਾਈ ਜੀ, ਰੋਜ਼ ਦਾ ਖਰਚਾ ਤਕਰੀਬਨ ਵੀ ਪੰਜਾਹ ਹਜ਼ਾਰ ਰੁਪਏ ਦਾ ਰੋਜ਼ ਦਾ ਪੌਪਕੌਰਨ ਦਾ ਖਰਚਾ ਦੱਸਦੇ ਨੇ ਇਹ।
ਸੌ ਲੱਖ ਦਾ ਮੜੇ ਲੰਗਰਾਂ ਦੇ ਵਿੱਚ ਅਰਦਾਸ ਕਰਾਉਂਦੇ ਨੇ।
ਪੰਜਾਹ ਹਜ਼ਾਰ ਦਾ ਰੋਜ਼ ਦਾ ਖਰਚਾ ਪੌਪਕੌਰਨ ਦਾ, ਪੰਜਾਹ ਹਜ਼ਾਰ ਦਾ।
ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਆ, ਖਜ਼ਾਨੇ ਭਰਪੂਰ ਰੱਖਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਯਾਤਰਾ ਸਫਲੀ ਕਰਨ।
ਦੇਖੋ, ਇੱਕ ਅਗਲਾ ਕਹਿੰਦਾ ਖਿੱਲਾਂ ਭੁੰਨ ਕੇ ਖਿਲਾਉਂਦੇ ਨੇ, ਖਿੱਲਾਂ ਭੁੰਨ ਕੇ ਨਹੀਂ ਖਿਲਾਉਂਦੇ ਤੇ ਖਿੱਲਾਂ ਖਾਣ ਦਾ ਵੀ ਸਵਾਦ ਆ, ਕਿਉਂਕਿ ਇਹ ਜਿਹੜੀਆਂ ਖਿੱਲਾਂ ਨੇ ਹੁਣ ਤੁਸੀਂ ਦੇਖਿਓ,
ਟਰੈਕਟਰ ਵਾਲੇ, ਟਰੈਕਟਰ ਟਰਾਲੀ ਵਾਲਾ ਡਰਾਈਵਰ ਸਾਹਿਬ, ਐਚ ਐਚ ਐਸ ਐਮ ਟੀ ਉਨਾਹਠ ਗਿਆਰਾਂ ਵਾਲੇ ਵੀਰ ਬਣਿਓ, ਸੌ ਲੱਖ ਦਮੜੇ ਲੰਗਰਾਂ ਦੇ ਵਿੱਚ ਅਰਦਾਸ ਕਰਾ ਕੇ ਜਾਂਦੇ ਨੇ।
ਕਿਉਂਕਿ ਤੁਸੀਂ ਦੇਖੋ ਤਾਂ ਸਹੀ ਨਾ, ਆਹ ਖਿੱਲਾਂ ਜਿਹੜੀਆਂ ਭੁੰਨੀਆਂ ਜਾ ਰਹੀਆਂ ਨੇ, ਇਹ ਪਹਿਲਾਂ ਭੜਪੂੰਜੇ ਦੇ ਤਾਂ ਖਾਂਦੇ ਦੇਖੇ ਆ,
ਦਾਤਾ ਚੜ੍ਹਦੀ ਕਲਾ ਬਖਸ਼ਣ, ਦਿਨ ਦੁਗਣੀ ਵਾ ਮਨੋਕਾਮਨਾ ਸਤਿ ਸ੍ਰੀ ਅਕਾਲ।
ਕਿਉਂਕਿ ਜਿਹੜੇ ਖਿੱਲਾਂ ਬਣਾਉਂਦੇ ਨੇ ਜਾਂ ਭੁੰਨਦੇ ਨੇ ਉਹ ਆਪਾਂ ਦੇਖੇ ਨੇ। ਅੱਜ ਜਿਹੜਾ ਪੌਪਕੌਰਨ ਆ
ਗੱਡੀਆਂ ਵਾਲਾ ਵੀਰ ਤਰਤਾਲੀ ਸੌ ਨੰਬਰ ਗੱਡੀ ਵਾਲਾ ਵੀਰ ਪੰਜਾਹ ਲੱਖ ਦਮੜੇ ਲੰਗਰਾਂ ਦੇ ਵਿੱਚ ਅਰਦਾਸ ਕਰਾ ਕੇ ਜਾਂਦੇ ਨੇ।
ਆਪ ਤਿਆਰ ਕਰਦੇ ਨੇ ਇੱਥੇ।
ਜਿਹੜੇ ਖਜ਼ਾਨੇ 'ਚ ਮਾਇਆ ਆਈ ਹੈ, ਖਜ਼ਾਨੇ ਭਰਪੂਰ ਰੱਖਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ।
ਖਿੱਲਾਂ ਦਾ ਵੀ ਦੇਖੋ ਤੁਸੀਂ, ਹੈ ਨਾ। ਧੰਨਵਾਦ ਬਾਈ ਜੀ, ਕਿਉਂਕਿ ਜਿਹੜਾ ਤੁਸੀਂ ਇਹ ਵੱਡਾ ਉਪਰਾਲਾ ਪਿੰਡ ਮਕਸੂਦੜਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣੇ ਦਾ, ਕਿਉਂਕਿ ਆਪਾਂ ਹਰ ਇੱਕ ਥਾਂ ਦੇਖਦੇ ਹਾਂ, ਹਰ ਇੱਕ ਲੰਗਰ ਦਾ ਸਾਡਾ ਦਿਖਾਉਣ ਦਾ ਫਰਜ਼ ਵੀ ਆ।
ਬਹੁਤ ਬਹੁਤ ਧੰਨਵਾਦ ਵੀਰ ਜੀ।
ਇਹ ਜਿਹੜੀਆਂ ਖਿੱਲਾਂ ਦਾ ਪੈਕਿੰਗ ਕਰਨ ਲਈ ਲੱਗ ਬੈਠੇ ਨੇ, ਕਿਉਂਕਿ ਦੇਸ਼ ਵਿਦੇਸ਼ ਵਿੱਚ ਬੈਠੇ ਐਨ ਆਰ ਆਈ ਵੀਰ ਜਿੰਨੇ ਸਾਡੇ ਬੱਚੇ ਨੇ ਬੈਠੇ ਨੇ ਸਾਰੇ, ਉਹਨਾਂ ਲਈ ਬਹੁਤ ਵੱਡੀ ਗੱਲ ਆ ਇਹ ਵੀ ਜਿਹੜਾ ਵੀ ਦੇਸ਼ ਵਿਦੇਸ਼ 'ਚ ਬੈਠਾ ਬੱਚਾ ਮਕਸੂੜੇ ਨਗਰ ਦਾ ਚਾਹੇ ਇਲਾਕੇ ਦਾ, ਉਹ ਜ਼ਰੂਰ ਲੰਗਰਾਂ ਲਈ ਆਪਦਾ ਦਸਵਾਂ ਦਸਵੰਧ ਕੱਢਿਆ ਕਰੋ, ਕਿਉਂਕਿ ਹਰ ਇੱਕ ਬੰਦੇ ਦਾ ਆਪਦੀ ਸੋਚ ਹੁੰਦੀ ਆ ਬੰਦੇ ਦੀ।
ਸਾਈਡ ਤੇ ਲਾ ਲਓ ਵੀਰ ਜਾਇਓ ਸੇਵਾਦਾਰ ਵੀਰ, ਨਾ ਹਟਾਵੇ ਕੀ ਗੱਡੀ ਕੋਲੇ ਚਾਹੇ। ਆਜੋ ਵੀਰ ਜੀ, ਆਜੋ, ਸਾਈਡ ਤੇ ਲਾਇਓ।
ਗੁਰੂ ਘਰ ਦੇ ਲੰਗਰਾਂ ਵਾਸਤੇ ਹਮੇਸ਼ਾ ਹੀ
ਬਹੁਤ ਬਹੁਤ ਧੰਨਵਾਦ ਵੀਰਾਂ ਦਾ।
ਤੁਸੀਂ ਦਸਵਾਂ ਦਸਵੰਧ ਕੱਢਦੇ ਹੋ, ਜਿਹੜਾ ਤੁਹਾਡਾ ਬਹੁਤ ਗੁਰੂ ਘਰ ਦੇ ਲੇਖੇ ਲੱਗਦਾ, ਜਿੱਥੇ ਬੱਚੇ ਸੇਵਾ ਕਰਦੇ ਹੁੰਦੇ, ਨੌਜਵਾਨ ਵੀਰ ਸਾਡੇ ਵੀਰ ਜਿੰਨੇ ਸਾਡੇ ਨਾਲ ਦੇਸ਼ ਵਿਦੇਸ਼ ਜੁੜੇ ਹੋਏ ਨੇ, ਜ਼ਰੂਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ T R C Ghudani channel ਵੱਲੋਂ, ਜਗਤਾਰ ਘੁਡਾਣੀ ਵੱਲੋਂ ਧੰਨਵਾਦ ਬਾਈ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਬੇਅੰਤ ਮਾਇਆ ਆ ਰਹੀ ਹੈ। ਮੇਰੀਆਂ ਭੈਣ ਜੀਆਂ ਦੋ ਪਿੰਡ ਜਾ ਰਹੀਆਂ ਨੇ, ਉਹਨਾਂ ਨੇ ਬੇਅੰਤ ਮਾਇਆ ਲੰਗਰਾਂ ਦੇ ਵਿੱਚ ਅਰਦਾਸ ਕਰਾਈ ਹੈ। ਵੀਹ ਲੱਖ ਦਮੜੇ ਲੰਗਰਾਂ ਦੇ ਵਿੱਚ ਅਰਦਾਸ ਕਰਾਉਂਦੇ ਨੇ। ਦਾਤਾ ਚੜ੍ਹਦੀ ਕਲਾ ਬਖਸ਼ਣ, ਕਮਾਈਆਂ 'ਚ ਵਾਧੇ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜਾ ਹੋਲੇ ਮਹੱਲੇ ਜਾਂਦੀਆਂ ਸੰਗਤਾਂ ਵਾਸਤੇ ਤੁਸੀਂ ਰਸਤੇ ਪੌਪਕੌਰਨ ਦਾ ਲੰਗਰ ਲਾਇਆ ਹੋਇਆ, ਪਹਿਲਾਂ ਤਾਂ ਆਪ ਸਮੂਹ ਨਗਰ ਨਿਵਾਸੀਆਂ ਨੂੰ ਟੀ ਆਰ ਸੀ ਚੈਨਲ ਵੱਲੋਂ, ਜਗਤਾਰ ਘੁਡਾਣੀ ਵੱਲੋਂ ਪਹਿਲਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਤੁਸੀਂ ਗੁਰੂ ਸਾਹਿਬ ਦੀਆਂ ਜਿੰਨੀਆਂ ਵੀ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਸੰਗਤਾਂ, ਉਹਨਾਂ ਵਾਸਤੇ ਲੰਗਰ ਲਾਏ ਹੋਏ ਨੇ, ਤੁਹਾਡੇ ਵੱਡੇ ਸਮੇਂ ਤੋਂ ਲੰਗਰ ਲੱਗਦੇ ਨੇ। ਕੀ ਮੈਸੇਜ ਆ ਬਾਈ ਜੀ ਤੁਹਾਡੇ ਵੱਲੋਂ ਅੱਜ?
ਸਭ ਤੋਂ ਪਹਿਲਾਂ ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਹੋਲਾ ਮੁਹੱਲਾ ਜੋ ਕਿ ਖਾਲਸਾਈ ਸਾਨੂੰ ਸ਼ਬਦ ਦਾ ਪ੍ਰਤੀਕ ਹੈ, ਉਹਦੀ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਤੇ ਉਸ ਤੋਂ ਬਾਅਦ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ T R C channel Ghudani ਦਾ ਕਿ ਤੁਸੀਂ ਹਰ ਵਾਰੀ ਕਵਰੇਜ ਕਰਨ ਦੇ ਲਈ, ਤਾਂ ਜੋ ਜਿਹੜਾ ਲੰਗਰ ਦੀ ਮਰਿਆਦਾ ਹੈ, ਉਹਦਾ ਸੁਨੇਹਾ ਹੈ ਜਿਹੜਾ ਉਹ ਸਮੁੱਚੇ ਸੰਸਾਰ ਦੇ ਵਿੱਚ ਜਾਵੇ, ਪਹੁੰਚਾਉਂਦੇ ਹੋ ਸਾਡੇ ਸੁਨੇਹੇ ਨੂੰ। ਤੇ ਮੈਸੇਜ ਇਹੀ ਹੈ ਕਿ ਹੋਲਾ ਮੁਹੱਲਾ ਮਨਾ ਰਹੇ ਹਾਂ ਅਸੀਂ, ਅਨੰਦਪੁਰ ਸਾਹਿਬ ਵੱਲ ਨੂੰ ਜਾ ਰਹੇ ਹਾਂ ਤੇ ਯਤਨ ਕਰੀਏ ਕਿ ਸਾਡੇ ਮੂੰਹ ਵੀ ਅਨੰਦਪੁਰ ਸਾਹਿਬ ਵੱਲ ਨੂੰ ਹੋਣ, ਅਸੀਂ ਅਨੰਦਪੁਰ ਦੇ ਵਾਸੀ ਕਹਿਲਾਈਏ, ਅਸੀਂ ਕੇਸ ਵੀ ਰੱਖੀਏ, ਦਸਤਾਰਾਂ ਸਜਾਈਏ, ਬਾਣੀ ਤੇ ਬਾਣੇ ਦੇ ਧਾਰਨੀ।
ਨੌਜਵਾਨੀ ਨੂੰ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਇੱਥੋਂ?
ਨੌਜਵਾਨੀ ਨੂੰ ਇਹੀ ਸੰਦੇਸ਼ ਹੈ ਜੀ ਵੀ ਆਪਾਂ ਨਸ਼ਿਆਂ ਤੋਂ ਜਿੰਨਾ ਹੋ ਸਕੇ ਦੂਰ ਦੂਰੀ ਬਣਾਈਏ ਤੇ ਕਿਰਤ ਕਰਨ ਦਾ ਜਿਹੜਾ ਸਿਧਾਂਤ ਹੈ ਉਹਦੇ ਤੇ ਪਹਿਰਾ ਦਈਏ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਇਹ ਸਾਡਾ ਸਿਧਾਂਤ ਹੈ, ਉਹਦੇ ਨਾਲ ਜੁੜੀਏ।
ਧੰਨਵਾਦ ਭਾਈ ਕੁਲਵਿੰਦਰ ਸਿੰਘ ਜੀ। ਇਹ ਸੀ ਹੈੱਡ ਗ੍ਰੰਥੀ ਗੁਰਦੁਆਰਾ ਕਲਗੀਧਰ ਸਾਹਿਬ ਤੋਂ, ਜਿਹੜੇ ਬਾਈ ਕੁਲਵਿੰਦਰ ਸਿੰਘ ਜੀ ਨੇ, ਰਾਗੀ ਵੀ ਨੇ ਤੇ ਮਹਾਰਾਜ ਦੇ ਵਜ਼ੀਰ ਵੀ ਨੇ। ਇਹਨਾਂ ਵੱਲੋਂ ਬਹੁਤ ਪ੍ਰੇਮ ਨਾਲ ਬੱਚਿਆਂ ਨੂੰ ਕੀਰਤਨ ਸਿਖਾਉਂਦੇ ਨੇ, ਉੱਥੇ ਗੁਰੂ ਨਾਲ ਜੋੜਦੇ ਨੇ। ਧੰਨਵਾਦ ਬਾਈ ਜੀ ਕੁਲਵਿੰਦਰ ਜੀ ਤੁਹਾਡਾ।
ਤੇ ਤੇ ਇਹ ਜਿਹੜਾ ਲੰਗਰ ਹੈ ਨਾ, ਥੋੜਾ ਜਿਹਾ ਦੱਸ ਦਈਏ, ਇਹ ਜਿਹੜੇ ਸਮੁੱਚੇ ਨੌਜਵਾਨ ਨੇ ਮਕਸੂੜਾ ਪਿੰਡ ਦੇ, ਇਹ ਜੀ ਉਹਨਾਂ ਦਾ ਉਪਰਾਲਾ ਹੈ। ਵੀਰ ਨੇ ਜਿਹੜੇ ਇਹ ਨੇ ਕਈ ਸਾਲਾਂ ਤੋਂ, ਤੇ ਉਹਨਾਂ ਦਾ ਚਾਅ ਹੈ ਮਨ ਦੇ ਵਿੱਚ, ਤੇ ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦਾ ਚਾਅ ਹੈ ਮਨ ਦੇ ਵਿੱਚ ਜੁੜਿਆ ਰਹੇ ਤੇ ਅਸੀਂ ਜਿਹੜਾ ਅਸਲ ਮਕਸਦ ਹੈ ਉਹਦੇ ਵੱਲ ਵੀ ਵਧੀਏ। ਇਹਨਾਂ ਰਾਹਾਂ ਤੇ ਤੁਰਦੇ ਤੁਰਦੇ ਅਸੀਂ ਗੁਰਮਤਿ ਗਾਡੀ ਰਾਹ ਹੈ ਜਿਹੜਾ ਉਹਦੇ ਵੀ ਪਾਂਧੀ ਬਣ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇਹਨਾਂ ਦਾ ਵੀਰਾਂ ਦਾ ਕਹਿਣਾ ਇਹ ਆ, ਕੁਲਵਿੰਦਰ ਭਾਈ ਬਾਈ ਜੀ ਉਹਨਾਂ ਦਾ, ਵੀ ਦੇਸ਼ ਵਿਦੇਸ਼ ਵੱਸਦੇ ਸਾਡੇ ਐਨ ਆਰ ਆਈ ਵੀਰ, ਉਹ ਬੱਚੇ ਸਾਡੇ ਜਿਹੜੇ ਦੇਸ਼ 'ਚ ਰਹਿੰਦੇ ਨੇ, ਉਹ ਅੱਜ ਵੀ ਸਾਡੇ ਪਿੰਡ ਪਿੰਡ ਪ੍ਰਤੀ ਉਨੇ ਹੀ ਸਜਦਾ ਰੱਖਦੇ ਨੇ ਵੀ ਲੰਗਰ ਗੁਰੂ ਕਾ ਲੰਗਰ ਜਿਹੜਾ ਹੋਲੇ ਮਹੱਲੇ ਤੇ ਲਾਉਣਾ, ਉਹ ਉਹਦੇ ਦਸਾਂ ਨੋਹਾਂ ਦੀਆਂ ਕਿਰਤ ਕਮਾਈਆਂ ਜੋ ਦੋ ਦਸਵੰਧ ਕੱਢਦੇ ਨੇ, ਉਹ ਹਮੇਸ਼ਾ ਹੀ ਇਹਨਾਂ ਦਾ ਸਹੀ ਜਗ੍ਹਾ ਲੱਗਦਾ, ਕਿਉਂਕਿ ਗੁਰੂ ਘਰ ਵੱਲੋਂ ਜਿੰਨੀਆਂ ਗੁਰਦੁਆਰਾ ਕਮੇਟੀਆਂ ਨੇ, ਚਾਹੇ ਪੰਚਾਇਤ ਹੋਣ, ਚਾਹੇ ਉਹ ਸਮੂਹ ਨਗਰ ਨਿਵਾਸੀ ਹੋਣ, ਉਹਨਾਂ ਦਾ ਦਿੱਤਾ ਇੱਕ ਇੱਕ ਰੁਪਈਆ ਸਹੀ ਜਗ੍ਹਾ ਤੇ ਗੁਰੂ ਘਰ ਦੀਆਂ ਸੰਗਤਾਂ ਵਾਸਤੇ ਲੰਗਰ ਲਾਏ ਜਾਂਦੇ ਨੇ। ਉੱਥੇ ਹੀ ਥਾਂ ਥਾਂ ਤੇ ਧਰਮ ਦੇ ਲਈ ਵੀ ਉਪਰਾਲੇ ਕੀਤੇ ਜਾਂਦੇ। ਤੁਸੀਂ ਜੁੜੇ ਰਹੋ T R C Ghudani ਨਾਲ। ਮੈਂ ਤੁਹਾਡਾ ਜਗਤਾਰ Ghudani. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਤੇਗ ਤੇਗ ਫਤਿਹ ਜੀਤ।
ਜੀਤ ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਦਾ ਭਾਈ ਗੁਰੂ ਘਰ ਦੀ।